ਹੈਲੋ एवਰੀਵਨ, ਮੈਂ ਹਾਂ ਤੁਹਾਡੇ ਨਾਲ ਰਵਨੀਤ ਤੇ ਅੱਜ ਮੈਂ ਆਈ ਹਾਂ ਪਟਿਆਲਾ ਸ਼ਹਿਰ ਦੇ ਭਾਦਸੋਂ ਰੋਡ ਦੇ ਉੱਤੇ california estate ਦੇ ਵਿੱਚ। California estate ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੁਪਨਾ ਹੈ ਤੇ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਲਾ ਇਹ california estate। ਹਰ ਇੱਕ ਇਨਸਾਨ ਦਾ ਇੱਕ ਆਪਣਾ ਖੁਦ ਦਾ ਇੱਕ ਬਹੁਤ ਵੱਡਾ ਸੁਪਨਾ ਹੁੰਦਾ ਹੈ ਕਿ ਉਸ ਦਾ ਇੱਕ ਸੁਪਨਿਆਂ ਦਾ ਘਰ ਹੋਵੇ, ਜਿਸ ਦੇ ਵਿੱਚ ਉਹ ਆਪਣੇ ਤਰੀਕੇ ਨਾਲ ਉਸ ਨੂੰ ਡੈਕੋਰੇਟ ਕਰੇ, ਆਪਣੇ ਤਰੀਕੇ ਨਾਲ ਹੀ ਜੋ ਜੋ ਚੀਜ਼ ਉਸ ਨੂੰ ਘਰ ਦੇ ਵਿੱਚ ਚਾਹੀਦੀ ਹੈ, ਉਹ ਹਰ ਇੱਕ ਫੈਸਿਲਿਟੀਜ਼ ਉਸ ਨੂੰ ਮਿਲੇ। ਤਾਂ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਇਹ ਜਗ੍ਹਾ california estate ਜੋ ਬਣ ਰਿਹਾ ਹੈ, ਇਹ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਲਾ ਹੈ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦੀ, ਜੋ ਵੀ ਤੁਸੀਂ ਆਪਣੇ ਸੁਪਨਿਆਂ ਦੇ ਲਈ ਸੋਚਦੇ ਹੋ, ਸੁਪਨਿਆਂ ਵਾਲੇ ਘਰ ਲਈ ਸੋਚਦੇ ਹੋ, ਉਹ ਹਰ ਇੱਕ ਫੈਸਿਲਿਟੀਜ਼ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਮਿਲੇਗੀ। ਕਿਹਾ ਜਾਏ ਤਾਂ ਕਿ california estate ਦੇ ਵਿੱਚ ਮਿਲੇਗੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ california estate Bhadson road ਦੇ ਉੱਤੇ ਲਾਅ ਯੂਨੀਵਰਸਿਟੀ ਦੇ ਨਜ਼ਦੀਕ ਹੈ ਤੇ ਇਹ ਇੱਕ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਸਕੀਮ ਹੈ ਤੇ ਇਹ ਜਿਹੜੀ ਸਕੀਮ ਹੈ, ਜਿਹੜਾ ਪ੍ਰੋਜੈਕਟ ਹੈ, ਸੱਤਰ ਏਕੜ ਜ਼ਮੀਨ ਦੇ ਉੱਤੇ ਤਿਆਰ ਹੋ ਰਿਹਾ ਹੈ। ਤੇ ਹੁਣ ਆਪਾਂ ਗੱਲ ਕਰਾਂਗੇ california estate ਦੀ ਖਾਸੀਅਤ ਦੇ ਬਾਰੇ। ਤੁਹਾਨੂੰ ਦੱਸ ਦੇਵਾਂ ਕਿ ਇਸ california estate ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਦੋ ਏਕੜ ਦੇ ਵਿੱਚ ਜਿਹੜੀ ਹੈ ਕਲੱਬ ਹਾਊਸ ਬਣ ਰਿਹਾ, ਤਿੰਨ ਏਕੜ ਦੇ ਵਿੱਚ ਸਕੂਲ ਬਣ ਰਿਹਾ ਤੇ ਇਸ ਦੇ ਨਾਲ ਨਾਲ ਗੇਮਿੰਗ ਜ਼ੋਨ, ਸੱਤ ਮਿਊਜ਼ੀਕਲ ਪਾਰਕ ਵੀ ਇਸ ਜਗ੍ਹਾ ਦੇ ਉੱਤੇ california estate ਦੇ ਵਿੱਚ ਤਿਆਰ ਹੋ ਰਹੇ ਨੇ। ਤੇ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਦੋ ਏਕੜ ਜ਼ਮੀਨ ਦੇ ਉੱਤੇ ਕਲੱਬ ਹਾਊਸ ਬਣ ਰਿਹਾ, ਕਿ ਉਸ ਦੀ ਖਾਸੀਅਤ ਕੀ ਹੈ, ਤਾਂ ਉਸ ਦੀ ਖਾਸੀਅਤ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਸ ਦੇ ਵਿੱਚ ਤੁਹਾਨੂੰ ਸਵੀਮਿੰਗ ਪੂਲ ਮਿਲ ਰਿਹਾ, ਉਸ ਦੇ ਨਾਲ ਨਾਲ ਰੈਸਟੋਰੈਂਟ ਤੇ ਬਾਰ ਵੀ ਇੱਥੇ ਬਣ ਰਹੇ ਨੇ। ਤੇ ਸਭ ਤੋਂ ਵੱਡੀ ਗੱਲ, ਘਰ ਦੇ ਵਿੱਚ ਜਿਵੇਂ ਕੋਈ ਵੀ ਫੰਕਸ਼ਨ ਹੁੰਦਾ ਹੈ, ਮੈਰਿਜ ਫੰਕਸ਼ਨ ਹੈ, ਕਿਸੇ ਹੋਰ ਤਰ੍ਹਾਂ ਦਾ ਫੰਕਸ਼ਨ ਹੈ, ਤਾਂ ਉਹ ਫੈਸਿਲਿਟੀਜ਼ ਵੀ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਮਿਲ ਰਹੀ ਹੈ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ, california estate ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਹੋ। California estate ਦਾ ਨੰਬਰ ਸਕਰੀਨ ਦੇ ਉੱਤੇ ਮੈਂਸ਼ਨ ਕੀਤਾ ਗਿਆ ਹੈ।